ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਇੱਕ ਪਖੰਡੀ ਬਾਬੇ ਦੀ, ਜਿਹਦਾ ਨਾਮ ਸੁਰਿੰਦਰ ਸਿੰਘ ਸੀਗਾ। ਪਰ ਜਦੋਂ ਤੁਹਾਨੂੰ ਪਤਾ ਵੀ ਤੋਰੀ ਫੁਲਕਾ ਚੱਲ ਗਿਆ ਉਸ ਬਾਬੇ ਦਾ, ਤੇ ਉਹਨੇ ਆਪਣਾ ਨਾਂ ਰੱਖ ਲਿਆ ਸਾਈਂ ਸੁਰਿੰਦਰ ਸ਼ਾਹ। ਹੁਣ ਉਹ ਬਾਬਾ ਕੀ ਕਰ ਰਿਹਾ ਵੀ ਫਤਿਹਗੜ੍ਹ ਸਾਹਿਬ ਤੱਕ, ਆਪਣੇ ਬੰਕਰਪੁਰ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਇੱਕ ਪੈਦਲ ਯਾਤਰਾ ਕੱਢ ਰਿਹਾ ਵਾ। ਹੁਣ ਉਹ ਬਾਬਾ ਅਸਲ ਵਿੱਚ ਕੰਮ ਕੀ ਕਰਦਾ ਵੀ ਪਾਸਪੋਰਟਾਂ ਤੇ ਹੱਥ ਰੱਖ ਕੇ ਨਾ ਤੇ ਲੋਕਾਂ ਦੇ ਵੀਜ਼ੇ ਲਵਾਉਣ ਦੇ ਦਾਅਵੇ ਕਰਦਾ ਵਾ। ਹੁਣ ਠੀਕ ਹੈ, ਜੋ ਲੋਕੀ ਜਿੱਦਾਂ ਸਾਡੇ ਅੰਧ ਭਗਤ ਹੋਏ ਫਿਰਦੇ ਆ, ਭੇਡਾਂ ਬਣੀ ਫਿਰਦੀਆਂ ਵਾ, ਬਣੀ ਫਿਰਨ, ਪਰ ਜੇ ਆਪਾਂ ਗੁਰਮਤਿ ਦੇ ਅਕੋਰਡਿੰਗ ਵੇਖੀਏ ਤੇ ਗੁਰਮਤਿ ਦੇ ਅਕੋਰਡਿੰਗ ਇਹ ਸਾਰਾ ਕੁਝ ਸਰਾਸਰ ਪਖੰਡ ਆ, ਸਿਵਾਏ ਪਖੰਡ ਤੋਂ ਹੋਰ ਕੁਝ ਵੀ ਨਹੀਂ ਆ। ਹੁਣ ਉਸ ਬਾਬੇ ਨੇ ਕੀ ਕੀਤਾ ਵੀ ਬੰਕਰਪੁਰ ਤੋਂ ਲੈ ਕੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ ਇੱਕ ਪੈਦਲ ਯਾਤਰਾ ਕੱਢੀ ਆ। ਹੁਣ ਮੈਂ ਬੇਨਤੀ ਕਰਾਂ ਵੀ ਚਲੋ ਯਾਤਰਾ ਕੱਢੀ ਉਹਨੇ, ਕੋਈ ਮਾੜੀ ਗੱਲ ਨਹੀਂ ਹੈ, ਕੋਈ ਬੰਦਾ ਗੁਰੂ ਨਾਲ ਜੋੜਦਾ ਵਾ ਤਾਂ ਮੈਂ ਕਹਿੰਦਾ ਚੰਗੀ ਗੱਲ ਹੈ, ਸਾਨੂੰ ਉਹਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਵਿਰੋਧ ਨਹੀਂ ਕਰਨਾ ਚਾਹੀਦਾ। ਪਰ ਇੱਕ ਬੰਦਾ, ਮੈਂ ਉਦਾਹਰਨ ਛੋਟੀ ਜਿਹੀ ਦੇਵਾਂ ਜੋ ਮੇਰੀ ਗੱਲ ਸਮਝਣ ਵਾਲੇ ਵੀਰ ਸਮਝਣਗੇ। ਇੱਕ ਬੰਦਾ ਕਿਸੇ ਬੰਦੇ ਨੂੰ ਕਹਿੰਦਾ ਵੀ ਮੈਂ ਤੇਰੀ ਹੈਲਪ ਕਰ ਦਿਆਂ, ਉਹ ਬੰਦੇ ਦੇ ਅੱਖਾਂ ਦੇ ਵਿੱਚ ਇੱਕ ਉਮੀਦ ਜਾਗਦੀ ਹੈ ਵੀ ਹਾਂ ਬਈ ਫਲਾਨਾ ਮੇਰੀ ਬੰਦਾ ਹੈਲਪ ਕਰਨ ਲੱਗਾ ਵਾ। ਹੁਣ ਉਹ ਹੈਲਪ ਕਰਨ ਦੇ ਪਿੱਛੇ ਬੰਦੇ ਦੀ ਮਨਸਾ ਕੀ ਆ? ਇੱਕ ਤੇ ਬੰਦਾ ਉਹ ਆ ਜਿਹੜਾ ਇਨਸਾਨੀਅਤ ਦੇ ਨਾਤੇ ਹੈਲਪ ਕਰਦਾ ਵਾ, ਇੱਕ ਬੰਦਾ ਉਹ ਆ ਜਿਹੜਾ ਸੋਚਦਾ ਮੇਰੀ ਹੈਲਪ ਕਰਾਂ, ਪਰ ਉਹਦੀ ਹੈਲਪ ਦੇ ਪਿੱਛੇ ਜਿਹੜੀ ਉਹਦੀ ਮਗਰ ਦੀ ਮਨਸਾ ਵਾ, ਉਹ ਮਨਸਾ ਉਹਦੀ ਕਿਤੇ ਨਾ ਕਿਤੇ ਉਹਦੀ ਧੀ ਤੇ ਮਾੜੀ ਨਜ਼ਰ ਆ। ਹੁਣ ਬੰਦਾ ਕਹਿੰਦਾ ਮੈਂ ਫਲਾਨੇ ਬੰਦੇ ਨੂੰ ਆਪਣਾ ਦੋਸਤ ਮੰਨ ਲਿਆ ਵਾ, ਆਪਣਾ ਭਰਾ ਬਣਾ ਲਿਆ, ਦੋਸਤ ਬਣਾ ਲਿਆ। ਹੁਣ ਉਹਨੇ ਭਰਾ ਨੂੰ ਤਾਂ ਦੋਸਤ ਬਣਾ ਲਿਆ ਆਪਣਾ, ਪਰ ਉਹਦੇ ਦੋਸਤ ਬਣਾਉਣ ਦੇ ਜ਼ਿਆਦਾਤਰ ਜੇ ਆਪਾਂ ਵੇਖੀਏ ਉਹਦੇ ਮਗਰ ਦੀ ਮਨਸਾ ਜੋ ਆ, ਕਿਤੇ ਮਗਰ ਦੀ ਮਨਸਾ ਉਹਦੀ ਇਹ ਤਾਂ ਨਹੀਂ ਵੀ ਮੈਂ ਇਹਦੀ ਭੈਣ ਤੇ ਅੱਖ ਰੱਖਾਂ। ਸੋਚ ਕੇ ਵੇਖਿਓ ਮੇਰੀ ਗੱਲ ਨੂੰ ਪਿਆਰਿਓ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਜਿਹੜੀ ਮੈਂ ਉਦਾਹਰਨ ਦੇ ਕੇ ਸਮਝਾ ਰਿਹਾ ਵਾਂ ਕਿ ਜਿਹੜੇ ਇਹਨੇ ਸਾਈਂ ਨੇ ਬੰਕਰਪੁਰ ਵਾਲੇ ਨੇ ਬੰਕਰਪੁਰ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਜੋ ਇਹਨੇ ਯਾਤਰਾ ਕੱਢੀ ਆ, ਇਹਦੇ ਪਿੱਛੇ ਦੀ ਮਨਸਾ ਪਤਾ ਕੀ ਆ? ਹੁਣ ਵੇਖਣ ਵਾਲੇ ਨੂੰ ਤਾਂ ਐਵੇਂ ਲੱਗਣਾ ਵੀ ਸਾਡੀ ਹੈਲਪ ਕਰਨ ਡਿਆ ਜਿੱਦਾਂ, ਪਰ ਉਹਦੇ ਪਿੱਛੇ ਉਹਦੀ ਭੈਣ ਤੇ ਨਜ਼ਰ ਆ, ਉਹਦੀ ਧੀ ਤੇ ਨਜ਼ਰ ਆ। ਉਸੇ ਤਰ੍ਹਾਂ ਇਹ ਸਾਈਂ ਜਿਹੜਾ ਸੁਰਿੰਦਰ ਸ਼ਾਹ ਜੇ ਐਦਾਂ ਰੈਲੀ ਕੱਢ ਰਿਹਾ, ਯਾਤਰਾ ਕੱਢ ਰਿਹਾ, ਉਹਦੇ ਪਿੱਛੇ ਦੀ ਮਨਸਾ ਕੀ ਆ ਉਹ ਵੇਖੋ। ਉਹਦੇ ਪਿੱਛੇ ਦੀ ਮਨਸਾ ਇਹ ਆ ਵੀ ਮੈਂ ਮੁਲਕ ਨੂੰ ਆਪਣੇ ਮਗਰ ਲਾਵਾਂ ਤੇ ਆਪਣਾ ਬੰਕਰਪੁਰ ਵਾਲਾ ਡੇਰਾ ਪ੍ਰਫੁੱਲਤ ਕਰਾਂ, ਇਹ ਆ ਉਹਦੀ ਮਨਸਾ। ਹੁਣ ਜਿਹੜੇ ਕੰਮ ਸਾਡੇ ਲੋਕ ਕਰ ਰਹੇ ਜਾ ਕੇ ਵੀ ਬਾਬੇ ਦੇ ਕੋਲ ਗਏ, ਬਾਬਾ ਜੀ ਹਜੇ ਪਾਸਪੋਰਟ ਤੇ ਹੱਥ ਰੱਖ ਦਿਓ, ਬਾਬੇ ਨੇ ਹੱਥ ਰੱਖਿਆ ਪਾਸਪੋਰਟ ਤੇ, ਤੇ ਵੀਜ਼ੇ ਲਵਾਉਣ ਦੇ ਦਾਅਵੇ ਕਰਦੇ। ਮੈਂ ਸਵਾਲ ਕਰਦਾ ਇੱਕ ਸਿੱਖੋ ਕਿ ਇਹਨਾਂ ਕਰਮਕਾਂਡਾਂ ਨੂੰ ਬਾਣੀ ਮੰਨਦੀ ਤੇ ਬਾਣੀ ਤੇ ਕਹਿ ਰਹੇ ਵੀ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਦੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਬਾਣੀ ਤੇ ਇਹ ਕਹਿ ਰਹੀ ਹੈ।
ਹੁਣ ਜੇ ਉਹਨੂੰ ਐਡਾ ਸਿੱਖਾਂ ਦੇ ਨਾਲ ਪਿਆਰ ਹੁੰਦਾ ਤੇ ਉਹ ਸਿਰ ਦੇ ਉੱਤੇ ਜਿੱਦਾਂ ਹੁਣ ਦਸਤਾਰ ਸਜਾਈ ਉਹਨੇ, ਕਿੱਡਾ ਫੱਬਣ ਡਿਆ ਵਾ, ਕਿੱਡਾ ਸੋਹਣਾ ਲੱਗ ਰਿਹਾ ਵਾ, ਉਹਦੀ ਮਗਰ ਜੋ ਜੇ ਐਡਾ ਸਿੱਖੀ ਨਾਲ ਉਹਦਾ ਪਿਆਰ ਹੁੰਦਾ ਤੇ ਉਹ ਗੁਰੂ ਨੂੰ ਛੱਡ ਕੇ ਤੇ ਕਦੀ ਆ 786 ਵਾਲੇ, ਕਦੀ ਆ ਕਬਰਾਂ ਜੀਆਂ ਵਾਲੇ ਕੰਮ, ਇਹ ਕੰਮ ਨਾ ਖੋਲਦਾ। ਉਹ ਗੁਰੂ ਨਾਲ ਪੱਕਾ ਪਿਆਰ ਕਰਦਾ, ਪਰ ਉਹਦਾ ਗੁਰੂ ਨਾਲ ਪਿਆਰ ਨਹੀਂਗਾ ਅਸਲ 'ਚ। ਤੇ ਲਾਹਨਤ ਆ ਉਹਨਾਂ ਤੇ ਜਿਹੜੇ ਸਿਰ ਦਮਾਲਿਆਂ 'ਚ ਫਸਾ ਕੇ ਤੇ ਇਹਦੇ ਨਾਲ ਜਿਹੜੇ ਬਾਡੀਗਾਰਡ ਲੱਗੇ ਫਿਰਦੇ ਆ, ਲਾਹਨਤ ਉਹਨਾਂ ਤੇ ਆ। ਵੀ ਗੁਰੂ ਦਾ ਤੁਸੀਂ ਲਿਵਾਜ ਆ, ਗੁਰੂ ਦਾ ਆ ਦਸਤਾਰ ਗੁਰੂ ਦੀ ਆ, ਇਹ ਬਾਣਾ ਗੁਰੂ ਦਾ ਵਾ। ਯਾਰ ਗੁਰੂ ਦਾ ਬਾਣਾ ਪਾ ਕੇ ਤੁਸੀਂ ਕਿਹਦੇ ਬਾਡੀਗਾਰਡ ਲੱਗੇ ਫਿਰਦੇ ਜੇ? ਪਖੰਡੀ ਦੇ। ਉਹ ਚੇਲਾ ਕਿਹਦਾ ਵਾ? ਉਹ ਜਿਹੜਾ ਬੀੜੀ ਫੂਕ ਲਾਡੀ ਸ਼ਾਹ ਵਾ ਨਕੋਦਰ ਵਾਲਾ, ਉਹਦਾ ਚੇਲਾ ਏ, ਉਹਦਾ ਮੁਰਸ਼ਦ ਆ ਏ। ਤੇ ਲਾਡੀ ਸ਼ਾਹ ਦੇ ਕੋਲੋਂ ਸਿੱਖਿਆ ਕੀ ਲੈ ਸਕਦੇ ਆ ਸਾਡੇ ਬੱਚੇ? ਮੈਂ ਤਾਂ ਬੜੀ ਵਾਰੀ ਬੇਨਤੀ ਕੀਤੀ, ਸਾਡੇ ਬੱਚੇ ਫਤਿਹਗੜ੍ਹ ਸਾਹਿਬ ਜਾਣਗੇ, ਫਤਿਹਗੜ੍ਹ ਸਾਹਿਬੋਂ ਸਾਡੇ ਬੱਚੇ ਸਿੱਖਿਆ ਲੈ ਕੇ ਆਉਣਗੇ ਵੀ ਇੱਥੇ ਸਾਡੇ ਗੁਰੂ ਦਾ ਇਤਿਹਾਸ ਆ, ਗੁਰੂ ਦੇ ਪੁੱਤਰਾਂ ਨੇ ਇੱਥੇ ਸ਼ਹੀਦੀ ਪਾਈ ਆ। ਠੰਡੇ ਬੁਰਜ 'ਚ ਜਾ ਕੇ ਸਾਡੇ ਬੱਚੇ ਵੇਖਣਗੇ ਵੀ ਇੱਥੇ ਸਾਡੀ ਦਾਦੀ ਮਾਂ ਮਾਤਾ ਗੁਜਰ ਕੌਰ ਇਸ ਠੰਡੇ ਬੁਰਜ ਦੇ ਵਿੱਚ ਸੂਬੇ ਨੇ ਕੈਦ ਕੀਤਾ। ਉੱਥੋਂ ਦੇ ਬੱਚੇ ਸਿੱਖਿਆ ਲੈਣਗੇ। ਆ ਬੀੜੀ ਫੂਕ ਲਾਡੀ ਸ਼ਾਹ ਕੀ ਸਿੱਖਿਆ ਲੈਣਗੇ ਉਹਦੇ ਤੋਂ? ਤੇ ਉਸ ਬੀੜੀ ਫੂਕ ਦਾ ਚੇਲਾ ਸੁਰਿੰਦਰ ਸ਼ਾਹ ਵਾ। ਹੁਣ ਡੇਰਾ ਬੰਦ ਹੋਣ ਦੀ ਕਗਾਰ ਤੇ ਆ, ਡੇਰਾ ਜ਼ੋਰ ਫੜਨੋਂ ਹਟ ਗਿਆ, ਤਾਂ ਸਾਈਂ ਜੀ ਨੇ ਨਵਾਂ ਜ਼ੋਰ, ਨਵਾਂ ਆਪਣਾ ਕੰਮ ਚਲਾਤਾ। ਸਾਈਂ ਜੀ ਹੁਣੀ ਕਹਿੰਦੇ ਹੁਣ ਤੇ ਇੱਕੋ ਕੰਮ ਰਹਿ ਗਿਆ ਵਾ ਵੀ ਬਾਣਾ ਪਾਓ ਸਿੱਖੀ ਵਾਲਾ, ਸਿਰ ਤੇ ਦਸਤਾਰ ਸਜਾ ਲਓ ਗੋਲ। ਮੈਂ ਦਸਤਾਰ ਸਜਾਉਣ ਦਾ ਵਿਰੋਧੀ ਨਹੀਂ, ਪਰ ਜਿਹੜੇ ਬਾਬਾ ਉਹ ਕਰਮਕਾਂਡ ਕਰਦਾ ਪਾਸਪੋਰਟ ਤੇ ਹੱਥ ਲਵਾ ਕੇ ਵੀਜ਼ੇ ਲਵਾਉਣ ਦਾ, ਸਵਾਲ ਪੁੱਛਦਾ ਕਿ ਉਹਨਾਂ ਕਰਮਕਾਂਡਾਂ ਨੂੰ ਬਾਣੀ ਮੰਨਦੀ ਹੈ? ਕੀ ਬਾਣੀ ਮੰਨਦੀ ਉਹਨਾਂ ਕਰਮਕਾਂਡਾਂ ਨੂੰ? ਜੇ ਗੁਰੂ ਦੇ ਉੱਤੇ ਭਰੋਸਾ ਵਾ ਤਾਂ ਮੈਂ ਸਵਾਲ ਕਰਾਂ, ਅਰਦਾਸ ਕਰਨੀ ਗੁਰੂ ਅਗਾੜੀ ਕਰੋ। ਅੱਗੋਂ ਪਿੱਛੋਂ ਵਾਲ ਖਿਲਾਰੇ ਹੁੰਦੇ ਨੇ, ਚੇਲਾ ਲਾਡੀ ਸ਼ਾਹ ਦਾ ਵਾ ਬੀੜੀ ਫੂਕ ਦਾ। ਤੇ ਹੁਣ ਇਹਨੂੰ ਪਤਾ ਲੱਗਾ ਵੀ ਆਹ ਮੌਕਾ ਦੁਨੀਆ ਨੂੰ ਆਪਣੇ ਮਗਰ ਖਿੱਚਣ ਦਾ। ਜਿੱਦਾਂ ਉਦਾਹਰਨ ਦਿੱਤੀ ਮੈਂ, ਇੱਕ ਬੰਦਾ ਕਹਿੰਦਾ ਵੀ ਮੈਂ ਫਲਾਨਾ ਬੰਦਾ, ਮੈਂ ਉਹਦੀ ਹੈਲਪ ਕਰਾਂ। ਉਹ ਗਿਆ ਤੇ ਹੈਲਪ ਕਰਨ, ਸਾਹਮਣੇ ਨੂੰ ਇਦਾਂ ਲੱਗਾ ਮੇਰੀ ਹੈਲਪ ਕਰਨ ਆਇਆ ਵਾ, ਪਰ ਉਹਦੀ ਮਗਰਲੀ ਮਨਸਾ ਉਹਦੀ ਧੀ ਤੇ ਅੱਖ ਰੱਖਣਾ ਵਾ। ਹੁਣ ਬੰਦਾ ਕੋਈ ਗਿਆ ਕਿਸੇ ਬੰਦੇ ਦੀ ਹੈਲਪ ਕਰਨ ਗਿਆ, ਉਹਨੂੰ ਯਾਰ ਦੋਸਤ ਕਹਿਤਾ, ਆਪਣਾ ਭਰਾ ਕਹਿਤਾ, ਵੀਰ ਕਹਿਤਾ, ਪਰ ਉਹਨੂੰ ਭਰਾ ਕਹਿਣ ਦੇ ਪਿੱਛੇ ਉਹਦੀ ਮਨਸਾ ਜੋ ਆ ਕਿਤੇ ਨਾ ਕਿਤੇ ਉਹਦੀ ਧੀ ਤੇ ਉਹਦੀ ਭੈਣ ਤੇ ਅੱਖ ਰੱਖਣਾ ਵਾ। ਉਹਨੂੰ ਪਤਾ ਵੀ ਜੇ ਮੈਂ ਇਹਦੇ ਤੱਕ, ਉਹਦੀ ਧੀ ਤੱਕ ਪਹੁੰਚਣਾ ਨਾ, ਜਾਂ ਇਹਦੀ ਭੈਣ ਤੱਕ, ਜਾਂ ਇਹ ਕੁੜੀ ਤੱਕ ਪਹੁੰਚਣਾ ਇਹਦੇ ਤੱਕ ਮੈਂ, ਉਹਨੂੰ ਪਤਾ ਵਾ ਵੀ ਮੈਂ ਇਹਦੇ ਪਿਓ ਰਾਹੀਂ ਜਾਂ ਇਹਦੇ ਭਰਾ ਰਾਹੀਂ ਪਹੁੰਚ ਸਕਦਾ ਵਾਂ, ਇਹਦੀ ਨਜ਼ਰ ਚੰਗਾ ਬਣੂ। ਇਹ ਲੱਛਣ ਇਹ ਲੱਛਣ ਕਰਨ ਡਿਆ ਬਾਬਾ। ਜੇ ਤੁਹਾਡੀ ਨਜ਼ਰ ਦੇ ਵਿੱਚ ਤੁਹਾਨੂੰ ਜੇ ਸਿੱਖ ਬਣ ਕੇ ਵਿਖਾਉਣਾ ਚਾਹੁੰਦਾ ਇਦਾਂ, ਤੇ ਇਹਦੀ ਮਗਰ ਦੀ ਮਨਸਾ ਵੇਖੋ ਸਿੱਖੋ ਕੀ ਆ, ਵੀ ਤੁਹਾਨੂੰ ਆਪਣੇ ਮਗਰ ਲਾਉਣਾ। ਤੇ ਭੇਡਾਂ ਥੱਲੇ ਮੈਂ ਵੇਖਿਆ, ਉਹ ਸਿੰਘ ਨੇ ਪੜ੍ਹਾਇਆ ਮੈਨੂੰ, ਸਿੰਘ ਨੇ ਵੀਡੀਓ ਵਿਖਾਈ, ਆਂਦੇ ਇੱਥੇ ਬੋਲੋ। ਪਹਿਲਾਂ ਤਾਂ ਮੈਂ ਕੀ ਯਾਰ ਨਿੱਕੇ ਨਿੱਕੇ ਇਹ ਮੁੱਦੇ ਤੇ ਬੋਲਾਂ ਯਾਰ, ਮੈਂ ਕਿਹਾ ਕੋਈ ਚੰਗਾ ਕੰਮ ਕਰਨ ਡਿਆ ਵਾ। ਮੈਨੂੰ ਸਿੰਘ ਨੇ ਸਾਡੇ ਨੇ ਗੱਲ ਕਹੀ, ਆਂਦਾ ਇਹਦੀ ਮਗਰ ਦੀ ਮਨਸਾ ਵੇਖੋ ਤੁਸੀਂ ਕੀ ਆ, ਇਹ ਨਾ ਵੇਖੋ ਵੀ ਇਹ ਚੰਗਾ ਕੰਮ ਕਰ ਰਿਹਾ, ਚੰਗਾ ਕਰ ਰਿਹਾ ਵਾ, ਪਰ ਆਂਦਾ ਇਹ ਚੰਗੇ ਕੰਮ ਦੇ ਪਿੱਛੇ ਮਨਸਾ ਵੇਖੋ ਕੀ ਇਹਦੀ, ਆਪਣਾ ਡੇਰਾ ਪ੍ਰਫੁੱਲਤ ਕਰਨਾ। ਸਿੱਖੋ, ਮੈਂ ਬੇਨਤੀ ਕਰਾਂ, ਵੇਖੋ ਜੇ ਬਾਬਾ ਕੋਈ ਚੰਗਾ ਕੰਮ ਕਰ ਰਿਹਾ ਤਾਂ ਚੰਗੀ ਗੱਲ, ਮੁਬਾਰਕ ਆ ਕਰੇ, ਪਰ ਜੇ ਇਹ ਇਸ ਕੰਮ ਨੂੰ ਕਰ ਰਿਹਾ ਵੀ ਮੈਂ ਆਪਣੇ ਮਗਰ ਭੇਡਾਂ ਬਣਾ ਕੇ ਲੋਕਾਂ ਨੂੰ ਲਾ ਲਵਾਂ, ਤੇ ਬਾਕੀ ਭੇਡਾਂ ਦੇ ਮਗਰ ਲੱਗੀਆਂ ਹੁੰਦੀਆਂ ਇਹੋ ਡੇਰੇਦਾਰਾਂ ਦੇ। ਡੇਰਾ ਖੋਲ੍ਹ ਲਓ, ਡੇਰਾ ਬੀਬੀਆਂ ਮਗਰ ਵਾਧੂ ਭੇਡਾਂ ਲੱਗ ਜਾਣੀਆਂ ਤੇ ਬੀਬੀਆਂ ਨੇ ਡੇਰੇ ਪ੍ਰਫੁੱਲਤ ਕਰ ਦੇਣੇ ਆ। ਆਹ ਜਿੰਨੇ 90% ਡੇਰੇ ਪ੍ਰਫੁੱਲਤ ਹੋਏ ਆ, ਬਿਆਸ ਵਾਲਾ ਆ, ਸਰਸੇ ਵਾਲਾ ਆ, ਨਕੋਦਰ ਵਾਲਾ, ਕਿੰਨੇ ਵੱਡੇ ਵੱਡੇ ਡੇਰੇ, ਨਾਮੀ ਡੇਰੇ, ਇਹ ਬੀਬੀਆਂ ਕਰਕੇ ਪ੍ਰਫੁੱਲਤ ਹੋਏ ਆ। ਬੀਬੀਆਂ ਨੇ ਜੜ੍ਹੀਂ ਤੇਲ ਪਾਇਆ ਵਾ। ਤੇ ਮੇਰੀ ਆਪਣੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਆ, ਥੋੜ੍ਹਾ ਜਿਹਾ ਰਹਿਮ ਕਰੋ। ਆ ਜਿਨ੍ਹਾਂ ਦੇ ਦਿਨ ਮਨਾ ਰਹੇ ਆ ਨਾ, ਜੇ ਆਪਾਂ ਵੇਖੋ ਕਰੋੜਾਂ ਰੁਪਈਆ ਖਰਚਾ ਕਰਕੇ ਇੱਕ ਇੱਕ ਪੰਡਾਲ ਲੱਗਦਾ ਵਾ, ਜਿੱਥੇ ਦੀਵਾਨ ਲਾਏ ਜਾਂਦੇ ਆ, ਜਿੱਥੇ ਨਾਮੀ ਰਾਗੀ ਸੱਦੇ ਜਾਂਦੇ ਆ, ਜੇ 21 21 31 31 ਹਜ਼ਾਰ 51 51 ਹਜ਼ਾਰ ਉਹਨਾਂ ਰਾਗੀਆਂ ਨੂੰ ਦੇਣ ਦਾ ਫਾਇਦਾ ਕੀ ਆ? ਸਵਾਲ ਕਰਾਂ। ਐਡੇ ਐਡੇ ਵੱਡੇ ਵੱਡੇ ਦੀਵਾਨ ਸਜਾ ਕੇ ਨਾਮੀ ਪ੍ਰਚਾਰਕਾਂ ਨੂੰ ਸਟੇਜਾਂ ਤੇ ਬਹਾਉਣ ਦਾ ਫਾਇਦਾ ਕੀ ਆ? ਮੈਂ ਸਵਾਲ ਕਰਾਂ, ਜਿੰਨਾ ਚਿਰ ਅਸੀਂ ਉਹਨਾਂ ਦੀਵਾਨਾਂ ਦੇ ਵਿੱਚੋਂ ਕੋਈ ਚੰਗੀ ਸਿੱਖਿਆ ਨਹੀਂ ਲੈਂਦੇ। ਬੜੇ ਬੜੇ ਅਸੀਂ ਦੀਵਾਨ ਸਜਾਏ, ਖਾਲੀ ਭਾਂਡਾ ਸਾਹਿਬਜ਼ਾਦਿਆਂ ਦੇ ਉੱਥੇ ਫਤਿਹਗੜ੍ਹ ਸਾਹਿਬ ਖਾਲੀ ਭਾਂਡਾ ਲੈ ਕੇ ਗਏ। ਫਾਇਦਾ ਤੇ ਤਾਂ ਹੈ ਵੀ ਜੇ ਉਹ ਭਾਂਡਾ ਭਰ ਕੇ ਖੜਦੇ ਗੁਰੂ ਦੀਆਂ ਖੁਸ਼ੀਆਂ ਨਾਲ, ਗੁਰੂ ਦੀ ਸਿੱਖਿਆ ਨਾਲ। ਖਾਲੀ ਭਾਂਡਾ ਖੜਿਆ ਖਾਲੀ ਲੈਣ ਦਾ ਕੀ ਫਾਇਦਾ ਨਿਕਲਿਆ? ਜਾਓ ਫਤਿਹਗੜ੍ਹ ਸਾਹਿਬ, ਪਰ ਫਤਿਹਗੜ੍ਹ ਸਾਹਿਬ ਜਾ ਕੇ ਇੱਕ ਮੈਂ ਬੇਨਤੀ ਕਰਾਂ, ਉਥੋਂ ਸਿੱਖੀ ਦੇ ਦਾਤ ਲੈ ਕੇ ਆਓ। ਆ ਜਿਹੜੇ ਜਾ ਕੇ ਨਾਈ ਅੱਗੇ ਬੈਠੇ ਕੇਸ ਕਤਲ ਕੀਤਾ, ਜਾ ਕੇ ਮੈਂ ਬੜੀ ਵਾਰੀ ਬੇਨਤੀ ਸਟੇਜਾਂ ਤੇ ਕੀਤੀ ਆ, ਜਾਓ ਤੇ ਜਾ ਕੇ ਤੇ ਉੱਥੋਂ ਸਿੱਖੀ ਦੀ ਦਾਤ ਝੋਲੀ 'ਚ ਪਵਾ ਕੇ ਲਿਆਓ, ਅੰਮ੍ਰਿਤਪਾਨ ਕਰਕੇ ਆਓ। ਦੂਜੀ ਬੇਨਤੀ, ਹੁਣ ਡੇਰੇ ਦੀ ਗੱਲ ਕੀਤੀ, ਡੇਰਾ ਪ੍ਰਫੁੱਲਤ ਕਿੱਦਾਂ ਹੁੰਦਾ ਵਾ? ਮੋਟੀ ਮੋਟੀ ਉਦਾਹਰਨ ਦੇਵਾਂ। ਮੰਨ ਲਓ ਇੱਕ ਔਰਤ ਗਈ, ਬਾਬਾ ਜੀ ਮੇਰੇ ਘਰ ਦੇ ਵਿੱਚ ਕੋਈ ਪੁੱਤ ਨਹੀਂ ਹੋ ਰਿਹਾ, ਮੇਰੇ ਘਰ ਦੇ ਵਿੱਚ ਪੁੱਤ ਨਹੀਂ ਜਨਮ ਲੈ ਰਿਹਾ। ਬਾਬੇ ਨੇ ਕਹਿ ਦਿੱਤਾ ਵੀ ਕੋਈ ਨਹੀਂ, ਆ ਲਾਚੀਆਂ ਲੈ ਜਾ, ਤੂੰ ਖਾਇਆ ਕਰ। ਬਾਬੇ ਨੇ ਲਾਚੀਆਂ ਦੇ ਦਿੱਤੀਆਂ, ਨਾਲੇ ਬਾਬੇ ਨੇ ਧਾਗਾ ਦੇ ਦਿੱਤਾ, ਨਾਲੇ ਦੋ ਚਾਰ ਚਲੋ ਰੱਖਾਂ ਰੁੱਖਾਂ ਦੇ ਦਿੱਤੀਆਂ ਬਾਬੇ ਨੇ। ਹੁਣ ਉਹ ਬੀਬੀ ਘਰੇ ਆਈ, ਉਹਨੇ ਰੋਜ਼ ਇੱਕ ਲਾਚੀ ਖਾਣੀ ਸ਼ੁਰੂ ਕਰਤੀ। ਚਲੋ ਗੁਰੂ ਸਾਹਿਬ ਦੀ ਕਿਰਪਾ ਹੋਈ, ਉਹ ਰੱਖਾਂ ਰੁੱਖਾਂ ਉਹਨੇ ਜੋ ਵਿਧੀ ਵਿਧਾਨ ਬਾਬੇ ਨੇ ਦੱਸਿਆ, ਧਾਗੇ ਧੂਗੇ ਬੰਨੇ ਗੁੱਟਾਂ ਤੇ। ਚਲੋ ਹੁਣ ਕਿਰਪਾ ਗੁਰੂ ਸਾਹਿਬ ਦੀ ਹੋਈ, ਘਰ ਦੇ ਵਿੱਚ ਪੁੱਤ ਨੇ ਜਨਮ ਲੈ ਲਿਆ। ਹੁਣ ਬਾਬੇ ਦੀ ਕਿਰਪਾ ਨਹੀਂ ਹੋਈ, ਕਿਰਪਾ ਗੁਰੂ ਸਾਹਿਬ ਦੀ ਹੋਈ ਹੈ, ਤੇ ਨਾਂ ਪੈ ਜਾਣਾ ਬਾਬੇ ਦੀ ਕਿਰਪਾ ਹੋਈ ਹੈ।
ਚਲੋ ਹੁਣ ਉਹ ਬੀਬੀ ਗਾਂਹ 10 ਜਣਿਆਂ ਨੂੰ ਹੋਰ ਦੱਸੂਗੀ, ਭੈਣੇ ਮੇਰੇ ਘਰ ਵੀ ਪੁੱਤ ਨਹੀਂ ਹੁੰਦਾ, ਭੈਣੇ ਮੈਂ ਤੇ ਉਹ ਬਾਬੇ ਤੋਂ ਗਈ, ਬੜੀ ਕਰਨੀ ਵਾਲੇ ਬਾਬਾ ਜੀ ਆ, ਭੈਣੇ ਤੂੰ ਵੀ ਜਾ ਉੱਥੇ, ਤੇਰੇ ਘਰ ਵੀ ਪੁੱਤ ਨਹੀਂ ਹੁੰਦਾ, ਤੇਰੇ ਵੀ ਹੋਊ। ਹੁਣ ਮੰਨ ਲਓ ਇੱਕ ਬੀਬੀ ਦੇ ਮਗਰ ਲੱਗ ਕੇ 10 ਬੀਬੀਆਂ ਚਲ ਗਈਆਂ, 10 ਬੀਬੀਆਂ ਗਈਆਂ, 10 ਦੇ ਵਿੱਚੋਂ 7 ਦੇ ਘਰ ਤੇ ਪੁੱਤਰ ਨੇ ਜਨਮ ਲੈ ਲਿਆ। ਉਹਨਾਂ ਨੇ ਤੇ ਡੇਰੇ ਦਾ ਹੋਰ ਪ੍ਰਚਾਰ ਕਰਤਾ ਵੀ ਆਹੋ ਵੀ ਪੁੱਤਾਂ ਦੀ ਦਾਤ ਇੱਥੇ ਮਿਲਦੀ ਹੈ। ਤੇ ਜਿਨ੍ਹਾਂ ਤਿੰਨਾਂ ਦਾ ਘਰ ਦੇ ਵਿੱਚ ਪੁੱਤਰ ਨੇ ਜਨਮ ਨਾ ਲਿਆ, ਉਹਨਾਂ ਆਖਣਾ ਚੱਲ ਕੋਈ ਨਹੀਂ, ਨਾ ਹੋਊ ਸਾਡੇ ਕਰਮਾਂ 'ਚ ਪੁੱਤ, ਚੱਲ ਨਾ ਹੋਊ ਸਾਡੇ ਵਿਹੜੇ ਦੇ ਵਿੱਚ ਇੱਦਾਂ, ਸਾਡੇ ਵਿਹੜੇ 'ਚ ਕਰਮਾਂ 'ਚ ਨਾ ਹੋਊ ਪੁੱਤਰ ਦਾ ਖੇਡਣਾ, ਨਾ ਹੋਊਗਾ ਸਾਡੀ ਗੋਦ ਦੇ ਵਿੱਚ ਪੁੱਤ ਹੋਣਾ। ਹੁਣ ਉਹਨਾਂ ਤਿੰਨਾਂ ਨੇ ਇਹ ਕਹਿ ਤਾ, ਤੇ ਜਿਨ੍ਹਾਂ ਸੱਤਾਂ ਨੂੰ ਪੁੱਤ ਮਿਲ ਗਿਆ ਉਹਨਾਂ ਅਗਾੜੀ ਹੋਰ 17 ਨੂੰ ਦੱਸਣਾ ਵਾ, ਤੇ ਡੇਰਾ ਪ੍ਰਫੁੱਲਤ ਹੋ ਗਿਆ। ਇੱਕ ਬੰਦੇ ਦਾ ਵੀਜ਼ਾ ਨਹੀਂ ਲੱਗਦਾ, ਵੀਜ਼ਾ ਰਿਫਿਊਜ਼ ਆ ਜਾਂਦਾ ਵਾ। ਇੱਕ ਬੰਦਾ ਮੰਨ ਲਓ ਡੇਰੇ ਤੇ ਗਿਆ ਬਾਬਾ ਜੀ ਤੋਂ, ਬਾਬਾ ਜੀ ਮੇਰੇ ਪਾਸਪੋਰਟ ਤੇ ਹੱਥ ਰੱਖ ਦਿਓ, ਮੇਰਾ ਵੀਜ਼ਾ ਨਹੀਂ ਲੱਗਦਾ। ਬਾਬੇ ਨੇ ਹੱਥ ਰੱਖ ਕੇ ਘੁੱਗੀ ਜਿਹੀ ਮਾਰਤੀ, ਸਬੱਬ ਬਣਿਆ, ਕਿਰਪਾ ਹੋਈ ਗੁਰੂ ਸਾਹਿਬ ਦੀ, ਕਿਉਂਕਿ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਉਹ ਜਿੱਥੋਂ ਦਾਣਾ ਪਾਣੀ ਕਿਤੇ ਵਿਦੇਸ਼ ਦਾ ਲਿਖਿਆ ਹੈ ਕਰਮਾਂ 'ਚ, ਉਹ ਬੰਦਾ ਵਿਦੇਸ਼ ਚਲ ਗਿਆ। ਹੁਣ ਮਗਰੋਂ ਕਿਸੇ ਨੇ ਫੋਨ ਲਾਇਆ, ਹਾਂ ਬਈ ਉਹ ਮੇਰਾ ਵੀਜ਼ਾ ਨਹੀਂ ਉਹ ਲੱਗਦਾ। ਉਹਨੇ ਆਖਿਆ ਵੀ ਮੇਰਾ ਵੀਜ਼ਾ ਮੇਰਾ ਵੀ ਨਹੀਂ ਲੱਗਦਾ, ਮੈਂ ਫਲਾਨੇ ਸੁਰਿੰਦਰ ਸਾਈਂ ਜੀ ਕੋਲ ਗਿਆ, ਉੱਥੇ ਜਾ ਕੇ ਮੇਰਾ ਵੀਜ਼ਾ ਲੱਗਾ, ਤੂੰ ਵੀ ਉੱਥੇ ਜਾ। ਹੁਣ ਮੰਨ ਲਓ 10 ਜਾਣੇ ਉਹ ਬਾਬੇ ਤੋਂ ਚਲ ਗਏ ਅਗਾੜੀ, ਪ੍ਰਚਾਰ ਇੱਕ ਨੇ ਕੀਤਾ 10 ਜਾਣੇ ਤੋਂ, ਉਹ 10 ਜਾਣੇ ਬਾਬੇ ਤੋਂ ਚਲ ਗਏ। 10 ਦੇ ਵਿੱਚੋਂ ਮੈਂ ਬੇਨਤੀ ਕਰਾਂ ਵੀ ਪੰਜਾਂ ਦਾ ਵੀਜ਼ਾ ਲੱਗ ਗਿਆ, ਪੰਜਾਂ ਦੀ ਰਿਫਿਊਜ਼ ਲੱਗ ਗਈ। ਹੁਣ ਉਹ ਜਿਹੜੇ ਪੰਜਾਂ ਦਾ ਵੀਜ਼ਾ ਲੱਗਾ ਉਹਨਾਂ ਬਾਬੇ ਦਾ ਹੋਰ ਪ੍ਰਚਾਰ ਕਰਤਾ, ਤੇ ਜਿਹੜੇ ਪੰਜਾਂ ਦਾ ਰਿਫਿਊਜ਼ ਹੋ ਗਿਆ ਉਹ ਚੁੱਪ ਕਰਕੇ ਬਹਿ ਗਏ। ਹੁਣ ਜਿਹੜੇ ਪੰਜਾਂ ਦਾ ਰਿਫਿਊਜ਼ ਆਇਆ ਵਾ ਉਹਨਾਂ ਕਹਿ ਤਾ ਨਾ ਹੋਊ ਬਾਹਰ ਦਾ ਪਾਣੀ ਕਰਮਾਂ 'ਚ, ਤੇ ਜਿਹੜੇ ਪੰਜਾਂ ਦਾ ਲੱਗ ਗਿਆ ਵੀਜ਼ਾ ਉਹ ਚਲ ਗਏ। ਉਹਨਾਂ ਨੇ ਪੰਜਾਂ ਨੇ ਜਾ ਕੇ ਪੰਜਾਂ ਨੂੰ ਹੋਰ ਪ੍ਰਚਾਰ ਕਰਤਾ। ਇੱਦਾਂ ਡੇਰੇ ਪ੍ਰਫੁੱਲਤ ਹੋ ਰਹੇ ਆ। ਤੇ ਅਸਲ ਵਿੱਚ ਡੇਰੇ ਨੂੰ ਪ੍ਰਫੁੱਲਤ ਉਹ ਕਰਦੇ ਜਿਹੜੇ ਅੰਧ ਵਿਸ਼ਵਾਸ ਦੇ ਵਿੱਚ ਪੈ ਕੇ ਕਿਰਪਾ ਗੁਰੂ ਦੀ ਨਾਲ ਬਾਹਰ ਜਾਂਦੇ ਆ। ਪੁੱਤ ਹੁੰਦੇ ਘਰ ਦੇ ਵਿੱਚ, ਧੀਆਂ ਹੁੰਦੀਆਂ, ਗੁਰੂ ਦੀ ਕਿਰਪਾ ਨਾਲ ਹੁੰਦੇ ਆ, ਤਾਂ ਨਾਂ ਬਾਬਿਆਂ ਲਾ ਦਿੰਦੇ ਆ। ਹੁਣ ਮੰਨ ਲਓ ਇੱਕ ਹਸਪਤਾਲ ਆ, ਇੱਕ ਹਸਪਤਾਲ ਦੇ ਵਿੱਚ ਮੰਨ ਲਓ ਵੀ 10 ਬੰਦੇ ਆਏ, 10 ਬੰਦਿਆਂ ਦੇ ਵਿੱਚੋਂ ਮੰਨ ਲਓ 5 ਬੰਦੇ ਉਹ ਹੋ ਗਏ ਜਿਹੜੇ ਮਰ ਗਏ ਹਸਪਤਾਲ 'ਚ, ਤੇ 5 ਬੰਦੇ ਉਹ ਜਿਹੜੇ ਠੀਕ ਹੋ ਕੇ ਚਲ ਗਏ। ਮੈਂ ਸਵਾਲ ਕਰਾਂ ਕਿ ਉਹਨਾਂ ਪੰਜਾਂ ਮਰਿਆਂ ਦਾ ਪ੍ਰਚਾਰ ਹੋਣਾ ਵਾ? ਕਦੀ ਨਹੀਂ। ਪ੍ਰਚਾਰ ਉਹਨਾਂ ਦਾ ਹੋਣਾ ਵੀ ਸਾਡਾ ਪਾਪਾ ਵੀ ਉੱਥੇ ਜਾ ਕੇ ਬਚਿਆ ਸੀ, ਤੁਸੀਂ ਵੀ ਲੈ ਜਾਓ ਉੱਥੇ। ਸਕੂਲ ਦੇ ਵਿੱਚ ਮੰਨ ਲਓ 500 ਬੱਚਾ ਪੜ੍ਹਦਾ ਵਾ, ਉਹ 500 ਬੱਚੇ ਦੇ ਵਿੱਚੋਂ ਮੰਨ ਲਓ ਇੱਕ ਕਲਾਸ ਦੇ ਵਿੱਚੋਂ 30 ਬੱਚੇ ਆ, ਉਹਨਾਂ ਦੇ ਵਿੱਚੋਂ ਫਸਟ ਆਏ 2-4 ਬੱਚੇ। ਹੁਣ ਜਿਹੜੇ ਬੱਚੇ 2-4 ਫਸਟ ਆਏ ਆ, ਸਕੂਲ ਦਾ ਟੀਚਰ ਮਜਬੂਰ ਹੋ ਜਾਂਦਾ ਵਾ ਉਹਨਾਂ ਫੋਟੋ ਖਿਚਾਉਣ ਦਾ। ਉਹਨਾਂ ਦੀ ਫੋਟੋ ਖਿਚਾ ਕੇ ਤੇ ਦਫ਼ਤਰ ਦੇ ਵਿੱਚ ਲਾਤੀ ਪ੍ਰਿੰਸੀਪਲ ਨੇ ਆਪਣੇ।
ਹੁਣ ਦੂਜੀ ਬੇਨਤੀ, ਪਾਸ ਹੋਏ ਇਹਨਾਂ ਦੇ ਫੋਟੋ ਲਾਤੀ ਵੀ ਸਾਡੇ ਸਕੂਲ 'ਚ ਆਹ ਬੱਚੇ ਪੜ੍ਹ ਕੇ ਪਾਸ ਹੋਏ ਆ, ਜਿਹੜੇ ਫੇਲ ਹੋਏ ਉਹਨਾਂ ਵੱਲ ਕਿਸੇ ਨੇ ਧਿਆਨ ਦਿੱਤਾ ਨਹੀਂ। ਆਈਓ ਗੱਲ ਬਾਬਿਆਂ ਤੇ ਆ, ਜਿਨ੍ਹਾਂ ਦਾ ਵੀਜ਼ਾ ਲੱਗ ਗਿਆ ਉਹਨਾਂ ਦਾ ਪ੍ਰਚਾਰ ਹੋ ਗਿਆ ਵੀ ਸਾਡਾ ਵੀਜ਼ਾ ਬਾਬੇ ਨੇ ਲਵਾਇਆ ਵਾ, ਤੇ ਜਿਨ੍ਹਾਂ ਦਾ ਵੀਜ਼ਾ ਰਿਫਿਊਜ਼ ਹੋ ਗਿਆ ਉਹਨਾਂ ਆਖਿਆ ਚੱਲ ਨਾ ਆਊ ਬਾਹਰ ਦਾ ਪਾਣੀ ਕਰਮਾਂ 'ਚ। ਐਦਾਂ ਡੇਰੇ ਪ੍ਰਮੋਟ ਹੁੰਦੇ। ਸੰਗਤ ਜੀ, ਮੈਂ ਬੇਨਤੀ ਕਰਾਂ, ਸਾਨੂੰ ਪਤਾ ਕੀ ਕਹਿੰਦੇ ਆ, ਮੰਨਦੇ ਲੋਕ ਬਾਬੇ ਨੂੰ ਆ, ਤੇ ਪੰਕਤੀ ਸਾਨੂੰ ਬਾਣੀ ਚੋਂ ਦੇ ਕੇ ਨਿੰਦਾ ਭਲੀ ਕਿਸੇ ਕੀ ਨਹੀਂ, ਉਹ ਭਲਿਓ ਇਹ ਨਿੰਦਿਆ ਵਾ। ਤੁਹਾਨੂੰ ਦੇਹ ਧਾਰੇ ਪਖੰਡੀ ਬਾਬੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਤੋੜ ਕੇ ਆਪਣੇ ਆਪ ਨਾਲ ਜੋੜਨ, ਅਸੀਂ ਉਹਨਾਂ ਬਾਰੇ ਬੋਲ ਦਈਏ ਅਸੀਂ ਨਿੰਦਕ, ਤੇ ਜੇ ਤੁਹਾਡੇ ਵਾਲੇ ਕਰਮਕਾਂਡਾਂ ਨੂੰ ਪ੍ਰਮੋਟ ਕਰਨ ਤੁਹਾਡੇ ਵਾਲੇ ਤਾਂ ਵੀ ਪੰਥਕ, ਸ਼ਾਬਾਸ਼ ਤੁਹਾਡੇ। ਤੁਹਾਡੇ ਵਾਲੇ ਬੀੜੀ ਫੂਕ ਲਾਡੀ ਸ਼ਾਹ ਦੇ ਮੁਰੀਦ ਬਣਨ ਉਹ ਤਾਂ ਵੀ ਚੰਗੇ, ਤੇ ਅਸੀਂ ਗੱਲ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ ਕਰੀਏ ਅਸੀਂ ਤਾਂ ਵੀ ਮਾੜੇ, ਸ਼ਾਬਾਸ਼ ਤੁਹਾਡੇ। ਸਿੱਖੋ ਬੇਨਤੀ ਕਰਾਂ, ਭੇਡ ਬਿਰਤੀ ਦੇ ਵਿੱਚੋਂ ਨਿਕਲੋ। ਇਹ ਬੇਨਤੀ ਮੈਂ ਬੜੀ ਵਾਰੀ ਕੀਤੀ, ਭੇਡ ਨਾ ਬਣੋ ਕਿਸੇ ਦੀ। ਕੋਈ ਚੰਗਾ ਕੰਮ ਕਰਦਾ ਸਾਂਝ ਕਰੀਜੈ ਗੁਨਾਹ ਕਰੀ ਛੋੜ ਅਵਗੁਣ ਚੱਲੀਏ। ਕੋਈ ਚੰਗਾ ਕੰਮ ਕਰਦਾ ਚੰਗਾ ਕਰਦਾ, ਜਿੱਥੇ ਗਲਤ ਕਰਦਾ ਗਲਤ ਨੂੰ ਸਟੈਂਡ ਲਓ ਉਹਦਾ ਵੀ ਗਲਤ ਹੈ ਕੰਮ। ਤੇ ਬਾਕੀ ਲਾਹਨਤ ਆ ਫਿਰ ਉਹਨਾਂ ਵੱਲੋਂ, ਉਹਨਾਂ ਤੇ ਮੇਰੇ ਵੱਲੋਂ, ਜਿਹੜੇ ਦਮਾਲੇ ਸਿਰ ਤੇ ਸਜਾ ਕੇ ਤੇ ਇਹਦੇ ਜਾ ਕੇ ਬਾਡੀਗਾਰਡ ਲੱਗੇ ਫਿਰਦੇ ਆ। ਹੁਣ ਇੱਥੇ ਇਹ ਨਾ ਕਹਿ ਦਿਓ ਹਾਏ ਦਮਾਲਿਆਂ ਨੂੰ ਮਾੜਾ ਬੋਲਿਆ, ਹਾਏ ਦਮਾਲਿਆਂ ਨੂੰ ਮਾੜਾ ਬੋਲਿਆ। ਪਤਾ ਕਿਉਂ? ਸਾਡੇ ਵਿੱਚ ਨਾ ਇਹ ਆਦਤ ਆ, ਜਦੋਂ ਸਵਾਲ ਦਾ ਜਵਾਬ ਨਹੀਂ ਨਾ ਆਉਂਦਾ, ਹਾਏ ਉਂਗਲ ਚੁੱਕੀ, ਹਾਏ ਉਂਗਲ ਚੁੱਕੀ। ਕੀ ਉਂਗਲ ਚੁੱਕੀ ਹੈ? ਉਂਗਲ ਉਹਨਾਂ ਤੇ ਚੁੱਕੀ ਆ ਜਿਹੜੇ ਕਰਮਕਾਂਡ ਨੂੰ ਪ੍ਰਮੋਟ ਕਰ ਰਹੇ ਆ, ਜਿਹੜੇ ਬਾਣਾ ਪਾ ਕੇ ਸਿੱਖੀ ਵਾਲਾ ਤੇ ਇਹ ਇਹੋ ਜਿਹੇ ਪਖੰਡੀ ਦੇ ਬਾਡੀਗਾਰਡ ਲੱਗੇ ਆ, ਉਹਨਾਂ ਦੀ ਗੱਲ ਕੀਤੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।